ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਸਭ ਨੂੰ ਲਾਲਚੀ ਤਪਾ ਹਰੀ ਰਾਮ ਦੀ ਇੱਕ ਸਾਖੀ ਸੁਣਾਉਣ ਜਾ ਰਹੀ ਹਾਂ। ਭੋਲੇ ਭਾਲੇ ਲੋਕਾਂ ਨੂੰ ਜਾਤ ਪਾਤ ਵਿੱਚੋਂ ਕੱਢਣ ਦੇ ਲਈ ਤੇ ਜਾਤ ਹੰਕਾਰੀਆਂ ਦੇ ਹੰਕਾਰ ਨੂੰ ਸੱਟ ਮਾਰਨ ਦੇ ਲਈ ਗੁਰੂ ਅਮਰਦਾਸ ਜੀ ਨੇ ਐਲਾਨ ਕੀਤਾ ਕਿ ਜੋ ਵੀ ਉੱਚ ਜਾਤ ਦਾ ਹੰਕਾਰ ਛੱਡ ਕੇ ਲੰਗਰ ਵਿੱਚੋਂ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕੇਗਾ, ਉਸ ਨੂੰ ਇੱਕ ਰੁਪਿਆ ਇਨਾਮ ਦਿੱਤਾ ਜਾਵੇਗਾ। ਉਸ ਵੇਲੇ ਇਹ ਚੰਗੀ ਰਕਮ ਸੀ। ਕਈ ਲੋਕਾਂ ਨੇ ਆਪਣਾ ਆਪਣਾ ਹੰਕਾਰ ਛੱਡ ਦਿੱਤਾ, ਪਰ ਹਜੇ ਵੀ ਕਈ ਬਹੁਤ ਹੀ ਜ਼ਿਆਦਾ ਹੰਕਾਰੀ ਲੋਕ ਆਪਣਾ ਹੰਕਾਰ ਨਹੀਂ ਛੱਡ ਰਹੇ ਸਨ। ਇਸ ਲਈ ਗੁਰੂ ਜੀ ਨੇ ਇੱਕ ਰੁਪਏ ਤੋਂ ਵਧਾ ਕੇ ਵਧਾ ਕੇ ਪੰਜ ਰੁਪਏ ਕਰ ਦਿੱਤੇ। ਵੱਡੇ ਵੱਡੇ ਜਾਤ ਅਭਿਮਾਨੀ ਵੀ ਪੰਜ ਰੁਪਏ ਲਈ ਆਪਣਾ ਜਾਤ ਅਹੰਕਾਰ ਛੱਡ, ਪਰ ਫਿਰ ਵੀ ਹਜੇ ਬਹੁਤ ਹੀ ਹੰਕਾਰੀ ਕਿਸਮ ਦੇ ਬੰਦੇ ਰਹਿ ਗਏ। ਇਸ ਲਈ ਗੁਰੂ ਜੀ ਨੇ ਪੰਜ ਰੁਪਏ ਤੋਂ ਵਧਾ ਕੇ ਇੱਕ ਮੋਹਰ ਦੇਣੀ ਸ਼ੁਰੂ ਕਰ ਦਿੱਤੀ। ਪੰਗਤ ਵਿੱਚ ਬੈਠ ਕੇ ਲੰਗਰ ਛਕਣ ਦੇ ਬਦਲੇ ਇੱਕ ਮੋਹਰ ਮਿਲਦੀ ਸੁਣ ਕੇ ਤਾਂ ਅੱਤ ਹੰਕਾਰੀ ਮਨੁੱਖ ਵੀ ਸਾਂਝੀ ਪੰਗਤ ਵਿੱਚ ਆ ਬੈਠੇ। ਗੋਇੰਦਵਾਲ ਵਿੱਚ ਹੀ ਇੱਕ ਹਰੀ ਰਾਮ ਦਾ ਤਪਾ ਰਹਿੰਦਾ ਸੀ। ਉਂਝ ਘਰਵਾਲੀ ਅਤੇ ਬੱਚੇਦਾਰ ਸੀ, ਪਰ ਆਪਣੇ ਆਪ ਆਪ ਨੂੰ ਯੋਗ ਮੱਤ ਦਾ ਧਾਰਨੀ ਦੱਸਦਾ ਸੀ। ਉਸ ਨੇ ਇੱਕ ਰੁਪਏ ਦੀ ਕੁਝ ਪਰਵਾਹ ਨਾ ਕੀਤੀ। ਪੰਜ ਰੁਪਏ ਨੇ ਉਸ ਨੂੰ ਕੁਝ ਸਤਾਇਆ, ਪਰ ਇੱਕ ਮੋਹਰ ਨੇ ਤਾਂ ਉਸ ਦੀ ਲਾਲਚੀ ਬਿਰਤੀ ਨੂੰ ਚੰਗੀ ਤਰ੍ਹਾਂ ਡੱਸਿਆ। ਉਸ ਦਾ ਦਿਲ ਕਰੇ ਕਿ ਲੰਗਰ ਵਿੱਚ ਬੈਠ ਕੇ ਮੋਹਰ ਪ੍ਰਾਪਤ ਕਰ ਲਵੇ, ਪਰ ਜਾਤ ਦਾ ਹੰਕਾਰੀ ਵੀ ਸੀ, ਨਾਲੇ ਉਸ ਦੀਆਂ ਆਪਣੀਆਂ ਕਹੀਆਂ ਬਹੁਤ ਸਾਰੀਆਂ ਗੱਲਾਂ ਅਤੇ ਗੁਰੂ ਸਾਹਿਬ ਦੇ ਲੰਗਰ, ਪੰਗਤ ਅਤੇ ਸਿਧਾਂਤ ਵਿਰੁੱਧ ਕੀਤਾ ਪ੍ਰਚਾਰ ਅੱਗੇ ਆ ਦਾ। ਇਸ ਲਈ ਉਸ ਨੇ ਆਪਣੇ ਸਭ ਤੋਂ ਛੋਟੇ ਪੁੱਤਰ ਨੂੰ ਲੰਗਰ ਵਿੱਚ ਲੰਗਰ ਦੀ ਕੰਧ ਟੱਪ ਕੇ ਪ੍ਰਸ਼ਾਦਾ ਛਕ ਕੇ ਇੱਕ ਮੋਹਰ ਲੈਣ ਲਈ ਭੇਜਿਆ, ਪਰ ਕੰਧ ਟੱਪਦਿਆਂ ਡਿੱਗ ਗਿਆ ਅਤੇ ਰੋਂਦਿਆਂ ਰੋਂਦਿਆਂ ਸਭ ਨੂੰ ਆਪਣੇ ਪਿਤਾ ਦੀ ਸੱਚਾਈ ਦੱਸ ਦਿੱਤੀ ਕਿ ਮੇਰੇ ਪਿਤਾ ਨੇ ਮੈਨੂੰ ਲੰਗਰ ਦੀ ਕੰਧ ਟੱਪ ਕੇ ਇੱਕ ਮੋਹਰ ਲੈਣ ਲਈ ਭੇਜਿਆ ਹੈ। ਇਸ ਤਰ੍ਹਾਂ ਲਾਲਚੀ ਤਪਾ ਹਰੀ ਰਾਮ ਦਾ ਸਾਰਾ ਹੰਕਾਰ ਟੁੱਟ ਗਿਆ ਅਤੇ ਉਸ ਦੀ ਸਾਰੀ ਸੱਚਾਈ ਸਾਰਿਆਂ ਮੂਹਰੇ ਆ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜਾਣਕਾਰੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰੋ।